ਲੋ ਜੀ ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਗੁੱਡ ਈਵਨਿੰਗ ਹੋ ਗਈ ਜੀ ਹੁਣ ਤਾਂ।
ਹਮ, ਉਹ ਤਾਂ ਨਾਈਟ ਹੋਣੇ ਵਾਲੀ ਹੋਈ ਪਈ ਹੈ।
ਲੋ ਬਾਈ ਜਿਹੜੀ ਨਾਈਟ ਸ਼ਿਫਟ ਚੱਲ ਰਹੀ ਆ। ਮੇਤਰੀ ਲਾ ਰਿਹਾ ਹੌਦੀ ਨੂੰ ਸੀਮੈਂਟ ਇਹ ਕੱਲ੍ਹ ਨੂੰ ਪਾਣੀ ਦੱਸੂਗਾ।
ਪਾਣੀ ਨਾ ਬਾਈ ਕਾਹਨੂੰ ਛੱਡ ਦਿਓ।
ਹਾਂ।
ਇੱਟਾਂ ਉਹ ਤੇ ਚੱਕਣੀਆਂ ਪੈਣੀਆਂ।
ਨਹੀਂ ਰੁਕੇ ਹੁਣ ਕਿਹੜੇ ਸਿਆਲ ਆ।
ਹੈ? ਨਹੀਂ ਸਿਆਲ ਨਾ ਹੋਵੇ ਰਾਤ ਰਾਤ ਮੈਂ ਕਿਆ ਪੱਕਣਾ।
ਹਾਂ ਨਾ ਗੱਲ
ਕੱਲ ਨੂੰ ਨਿਰਨੇ ਕਾਲ ਚ ਪਾਣੀ ਛੱਡਦੇ ਆ ਕੇ।
ਪਨੀਰੀ ਉੱਕ ਜਾਣੀ ਆ ਸੁੱਕਿਆ ਨਾ ਕਰ।
ਪਨੀਰ ਯਾਰ ਬਾਲਟੀ ਆ ਕੇ ਪਾ ਦਿਓ ਕਿੰਨੀ ਕੁ ਜਗ੍ਹਾ ਹੈ
ਇਹ ਬਾਈ ਹੌਦੀ ਥੋੜੀ ਜਿਹੀ ਹੋ ਗਈ ਤੀ ਢਿੱਲੀ।
ਤੂੰ ਪਾਣੀ ਲਾ ਕੇ ਹੀ ਹੌਦੀ ਬਣਾਉਂਦਾ ਫਿਰ।
ਉਹ ਨਹੀਂ ਆ ਉਤਰੇ ਦੋ ਕੇ ਨੇ ਖਿੱਚ ਦੇਣੀ ਆ ਯਾਰ।
ਹਾਂ। ਆ ਕੇ।
ਉਹਨਾਂ ਵਿੱਚ।
ਲਾਈਟ ਨਹੀਂ ਆਈ ਅੱਜ।
ਲਾਈਟ ਹੀ ਨਹੀਂ ਆਈ ਅੱਜ।
ਉਹ ਤਾਂ ਲੈਟ ਨਹੀਂ ਅੱਛਾ
ਬਾਈ ਦੋ ਦੋ ਦੇਖਣ ਲੱਗ ਗਏ ਹੁਣ।
ਲਾਈਟ ਦਾ ਔਖਾ ਹੋ ਗਿਆ।
ਦੋ ਦੇਖਣ ਲੱਗ ਗਏ।
ਹੋਰ
ਆ ਹੈਗੀ ਆ ਬਾਈ ਦੂਈ ਆਪਣੀ ਟੋਬੇ ਵਾਲੀ ਸਪਲਾਈ। ਇਹ ਢੱਕਣੇ ਖੋਲ ਲੇਗਾ ਕੋਈ। ਤੁਹਾਨੂੰ ਦੱਸਦੇ ਨਹੀਂ ਚੋਰੀ ਉਰੇ ਬਹੁਤ ਆ। ਚੋਰੀ ਬੜੀ ਨਹੀਂ ਕਰਦੇ ਕੋਈ ਹਾਈ ਲੈਵਲ ਵਾਲੀ ਚੋਰੀ ਨਹੀਂ ਹੈ।
ਤਾਂ ਦੋ ਵਾਰ ਬੱਲਬ ਖੋਲ ਲਿਆ ਕੋਈ।
ਬੱਲੇ 10 ਰੁਪਏ ਦਾ ਬੱਲੇ ਖੋਲ ਲੇਗੇ
ਮੰਜਾ ਅੰਦਰ ਰੱਖਦੀ ਚਾਬੀ ਘਰ ਲੈ ਜੀ ਬਾਈ।
ਪੰਜਾ ਵੀ ਅੰਦਰ ਰੱਖਣਾ।
ਮੰਜਾ ਅੰਦਰ ਰੱਖ ਕੇ ਚਾਬੀ ਘਰ ਲੈ ਜੀ।
ਉਹ ਚੋਰੀ ਹੋ ਕਰਦੇ ਅਸੀਂ ਕਿਸੇ ਨੂੰ ਦੱਸਦੇ ਵੀ ਚੰਗੇ ਲੱਗਦੇ ਵੀ ਭਾਈ ਚੋਰੀ।
ਹਾਂ ਵੀ ਨਹੀਂ ਐਨੇ ਲ ਕਰੀ ਆ।
ਆ ਕਿਹਾ ਦੱਸੀ ਇਹ ਬੱਲੋ ਖੋਲ ਲੈ ਗਿਆ।
ਔਰ ਤੂੰ ਮੰਜਾ ਜਗਾ ਦੀ ਤੇ ਬਾਅਦ ਦੱਸੇ ਮੰਜਾ ਵੀ ਹਾਂ ਹੁਣ ਤਾਂ ਚੱਲ ਗੱਲ ਕਰਨ ਵਾਲੀ ਹੈ।
ਹੁਣ ਉਹਨੇ ਥੱਲੇ ਤੇ ਸਟੈਪ ਪੱਟ ਰਹੇ ਆ ਉਹ।
ਹਾਂ। ਮੰਜਾ ਹੈ ਵੀ ਦਾ ਛੇ ਬਾਬੇ ਵਾਲਾ।
ਹਾਂ।
ਭਾਈ ਇਹ ਜਿਹੜੀਆਂ ਰੋਬਰੀ ਦੀਆਂ ਫਿਲਮਾਂ ਬਣਦੀਆਂ ਉਹਨਾਂ 'ਚ ਸਵਾਦ ਆਉਂਦਾ ਇਹ ਜਾਂ ਚੋਰੀ ਕਰਦੇ ਆ।
ਹਾਂ।
ਆਹ ਸਾਡੇ ਪਿੰਡਾਂ ਵਾਲੇ ਆ ਸਾਡੇ ਪਿੰਡਾਂ ਵਾਲੇ ਤਾਂ ਨਾ ਜਦ ਚੋਰੀ ਕਰਦੇ ਆ ਭੈਣ ਬੇੜੇ ਹੀ ਕਰਕੇ ਕਰ ਦਿੰਦੇ ਆ।
ਜਾਂ ਰੀਅਲ ਹੁੰਦੀ ਆ ਫੇਰ ਨਹੀਂ ਸਵਾਦ ਆਉਂਦਾ।
ਕਿਆ ਖੋਲਦੇ ਬੱਲਬ 10 ਰੁਪਏ ਦਾ।
ਸਾਡੇ ਪਿੰਡ ਹਾਂ।
ਪੈ ਜੋ ਜੋ ਮੰਗ ਲਓ ਅਗਲੇ ਤੇ।
ਆਹ ਉਹ ਤੈਨੂੰ ਦੱਸਿਆ ਹੈਗਾ ਮੈਂ ਦੋ ਵਾਰ ਲਾ ਲਿਆ ਹੁਣ ਮੈਂ ਲਾਇਆ ਹੀ ਨਹੀਂ।
ਵੀ ਭਾਈ ਮੈਨੂੰ ਬੱਲਬ ਦਾ ਡੱਬਾ ਲਿਆ ਕੇ ਦੇ ਦੀ। ਆ ਭਾਈ ਪਾਈ ਯਾਰ।
ਇੱਕ ਦੀ ਤਾਂ ਮੈਂ ਰੋਸ਼ਨੀ ਨਹੀਂ ਦੇਖੀ ਲਾ ਕੇ ਮੈਂ ਘਰ ਨੂੰ ਚਲੇਗਾ ਮੈਂ ਲਾਈਟ ਆਊਗੀ। ਮੇਰੇ ਆਉਂਦੇ ਨੂੰ ਆਈ ਨਹੀਂ।
ਜਿਹੜੇ ਚੋਰੀ ਹੁਣ ਉਹਨਾਂ ਤੇ ਹੁੰਦੀ ਜਿਨ੍ਹਾਂ ਦੇ ਮਿਹਨਤ ਨਹੀਂ ਕਰਨੀ ਆ ਦੇਖ ਲੈ ਕੱਪੜੇ ਹੁਣ ਬੁਰਾ ਹਾਲ ਆ ਸਵੇਰ ਦਾ ਲੱਗਿਆ ਹੋਇਆ।
ਹਾਂ। ਇਹ ਬਾਈ ਦੇਖ ਲੈ ਸਾਰਾ ਦੁਪਹਿਰਾ ਪਹਿਲਾਂ ਕੋਠੇ ਪਰੇ ਨੇ ਮਿੱਟੀ ਚੜਾਈ ਆ। ਦੁਪਹਿਰਾ ਦੁਪਹਿਰਾ ਕਹਿ ਕੇ ਸਮਝਦਾ ਨਾ ਦੁਪਹਿਰਾ?
ਮੈਂ ਸਮਝ ਗਿਆ।
ਹਾਂ ਉਹ ਦੁਪਹਿਰਾ ਦੇ ਉੱਪਰ ਲੱਗਿਆ ਹੋਇਆ।
ਸਾਰਾ ਸਿਰ ਘਰੋਂ ਕੱਢਿਆ।
ਇਹ ਓਵਰ ਟਾਈਮ ਚ ਕਰ ਰਿਹਾ ਇਹ ਛੋਟਾ ਮੋਟਾ ਜਿਹਾ ਕੰਮ ਆ ਘੜੀ ਘੰਟੇ ਵਾਲਾ।
ਯਾਰ ਸਾਡੇ ਕੋਲ ਨਾ ਮਤਲਬ ਆਪਣਾ ਦੁੱਖ ਦੱਸਣ ਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ।
ਹੂੰ।
ਸਾਡੇ ਲਈ ਤਾਂ ਇੱਕ ਬਸ ਸੰਘਰਸ਼ ਆ ਹੁਣ ਸਾਡਾ ਤਾਂ।
ਹਾਂ, ਗਿੱਲੇ ਸ਼ਿਕਵਾ ਵੀ ਕਿਆ ਟਾਈਮ ਹੀ ਨਹੀਂ ਹੈ।
ਧੁੱਪਾਂ ਨੂੰ। ਇਹ ਕਿ ਗਿਲਾ ਸ਼ਿਕਵਾ ਕਰਦੇ
ਗਿੱਲੇ ਸ਼ਿਕਵਾ ਕਿੱਥੇ ਦੱਸਣਾ?
ਬਸ ਠੀਕ ਆ ਉਹ ਵੀ ਯਾਰ ਵਧੀਆ ਉਹਨੂੰ ਰੋਜ਼ਗਾਰ ਦਿੱਤਾ ਪਿਆ।
ਵਧੀਆ ਲੰਘਦੀ ਆ।
ਹਾਂ ਆਏ ਆ ਵੀ ਕਿਸੇ ਵਾਲਾ ਮੰਗਣ ਨਾਲੋਂ ਚੰਗਾ ਕਿਤੇ ਹੱਥ ਅੱਡਣ ਨਾਲੋਂ।
ਹੋਰ ਹੋਰ।
ਹੁਣ ਤਾਂ ਮਾਡਲ ਜ਼ਮਾਨਾ ਆ ਗਿਆ ਭਿਖਾਰੀ ਵੀ ਆਉਣ ਲੱਗੇ ਪੁੱਛਦੇ ਆ ਕਿੱਥੇ ਆ ਬੈਠਾ।
ਭਖਾਰੀ ਦਾ ਅੱਜ ਗੱਗੇ ਡੈਡੀ ਨੇ ਦੱਸੀ ਆ।
ਹਾਂ।
ਗੱਗੇ ਡੈਡੀ 10 ਰੁਪਏ ਦੇ ਵੀ ਉਹ ਕਹਿੰਦਾ 100 ਰੁਪਏ ਲੈਣਾ। ਗੱਗੇ ਡੈਡੀ ਕਹਿੰਦਾ ਫਿਰ ਮੈਂ ਤੇਰੇ ਡੰਡਾ ਕੱਢ ਕੇ ਲਿਆ।
ਉਹ ਭਾਈ ਮਾਡਲ ਹੋ ਗਏ ਉਹ।
ਗੱਗਾ ਡੈਡੀ ਫਿਰ ਕਹਿੰਦਾ ਮੈਂ ਤੇਰੇ ਡੰਡਾ ਕੱਢ ਕੇ ਲਿਆ।
ਜਿਹੜੇ ਪੈਰ ਰੂਪੇ ਘੁੰਮਦੇ ਤੇ।
ਹਾਂ।
ਭਾਈ ਸੀਮਿੰਟ ਕਿੰਨਾ ਕੁ ਪਿਆ ਹੈ?
ਮਿੰਟ ਦਾ ਬਥੇਰਾ ਹੈ।
ਮਿੰਟ ਬਥੇਰਾ ਪਿਆ।
ਨਹੀਂ ਰਲਿਆ ਹੋਇਆ ਪੁੱਛਦਾ।
ਲੜਿਆ ਤਾਂ ਹੈਗਾ
ਰਲਿਆ ਵੇ ਕਿੱਥੇ ਤਸਲਾ ਹੋਰ ਹੋ ਜਾਣਾ।
ਠੀਕ ਆ। ਤੇ ਇੱਟਾਂ ਦਾ ਕਰੋ ਫਿਰ ਹੁਣ ਅਰੇਂਜਮੈਂਟ ਕਿੰਨੀਆਂ ਘੜਨੀਆਂ
ਆ ਦੇ ਪੰਜਾਂ ਤੇਰੇ ਪਿੱਛੇ।
ਫੜਵੀਆਂ ਲਾ ਤੈਨੂੰ
ਮੈਂ ਨਹੀਂ ਲਾ ਲੈ
ਤੇ ਲੋ ਜੀ ਬੈਠੇ ਆ ਜੀ ਮੋਟਰ ਪਰ।
ਰਾਤ ਕਿਆ ਬਣਾਇਆ ਬੱਚੇ ਦਾ?
ਰਾਤ ਬਣ ਗਿਆ ਜੀ ਪੂਰਾ। ਆਹ ਪਾਉਣਾ ਨੇਰੂ ਦੇ ਉੱਪਰ ਅੱਗੇ।
ਨੀਰੂ ਪਾਉਣਾ।
ਨੇਰੂ ਪਾਉਣਾ ਨੇਰੂ ਬਣਾਇਆ ਪਿਆ।
ਅੱਛਾ ਉਹ ਪਾਉਣਾ ਉਹਦਾ।
ਹੂੰ ਐਨ ਬਣਾ ਦੇਣੀ ਪੱਕੀ ਕੰਚ ਵਰਗੀ।
ਲਾਈਟ ਦੀ ਅੱਜ ਫਿਰ।
ਲਾਈਟ ਕਿੱਥੇ? ਲਾਈਟ ਤਾਂ ਜਿਹੜੀ ਘਰ ਦੀ ਘਰ ਵਾਲੀ ਦੀ 24 ਘੰਟੇ ਵਾਲੀ ਭੱਜ ਗਈ।
ਉਹ ਤਾਂ ਮੈਂ ਰਾਤ ਸਾਲ ਦਾ ਮੈਂ ਕਿਹਾ ਬਈ ਮੀਂਹ ਪੈਣਾ ਹੈ ਨਹੀਂ ਵੀ ਮਾੜੀ ਜਿਹੀ ਲਾਈਟ ਹਵਾ ਆਈ ਆ ਵੀ ਸਾਡੇ ਦਰਖਤ ਤੇ ਬਹੁਤ ਆ ਮੈਂ ਲਾਈਟ ਗਈ।
ਹੂੰ
ਉਹੀ ਗੱਲ
ਆ ਮੈਨੂੰ ਉਰੇ ਆਪਾਂ ਨੂੰ ਘੰਟਾ
ਨਾ ਥਾਲੀ ਜੱਤ ਆ ਗਈ ਸੀ ਭੱਜ ਕੇ ਲਾਈਟ ਦੁਆਰੇ।
ਆਪਾਂ ਨੂੰ ਉਰੇ ਘੰਟਾ ਹੋ ਗਿਆ ਬੈਠਿਆਂ ਨੂੰ। ਪੰਜ ਛੇ ਜਨਰੇਟਰ ਦੇਖ ਲਏ ਜਨਰੇਟਰ ਮਗਰ ਲੱਗਦੇ
ਉਹ ਆਪਣੇ ਜੰਪ ਕੱਟਿਆ ਬਰੇ ਯਾਰ ਉਹ ਚੱਲੀ ਗਏ ਤਾਂ।
ਕਿਤੇ ਉਹ ਤਾਂ ਤਾਰਾਂ ਪਾਉਂਦੇ ਯਾਰ ਉਹ ਵੀ ਬਿਜਲੀ ਵਾਲੇ।
ਲਾਈਟ ਤਾਂ ਹੈਗੀ ਆ।
ਮੇਰੇ ਤਾਂ ਮੱਛਰ ਪਿਆ ਉੱਥੇ ਬਹੁਤ ਕੌੜਾ ਜ਼ਹਿਰ ਵਰਗਾ ਥੋੜਾ
ਹੂੰ
ਹੂੰ।
ਤੜਫਾ ਤਾਂ ਮੈਨੂੰ ਮੈਂ ਘਰ ਵਾਲਾ ਜਾ ਕੇ ਕੱਢ ਐ- ਐਡੀ ਭੁੰਡੀ ਜੀ ਦੀ।
ਉਹ ਜ਼ਹਿਰ ਨੂੰ ਜ਼ਹਿਰੇ ਮਾਰਦੀ ਆ।
ਹੂੰ ਅੱਖ ਦੇ ਗਈ ਹੋ ਗਈ ਇਹਦੀ ਉਹ ਆ ਗਿਆ ਖੜਦਾ ਉਹ ਲੈ।
ਆ ਥਾਲੀ ਆਖੇ ਸੁੱਜ ਗਈ ਮੇਰੀ
ਇਹ ਗੱਲ ਭਰੋਸਾ ਹੀ ਨਹੀਂ ਵੀ ਰੋਟੀ ਦੇ ਦੂਗਾ।
ਕੁੱਟ ਪਈ ਹੋਈ ਹੈ।
ਤੇ ਸਾਲਾ ਕਿਆਰੀ 'ਚ ਬੈਠਦਾ।
ਤੂੰ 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 ਲੈ। ਉਹ ਲੈ
ਰੱਖ ਦੇ ਤੂੰ।
ਰੱਖ ਤੇਰੇ ਬਸ ਆ ਆਪ ਖਾਣੀ ਮੈਂ। ਪਰ ਛੱਡ ਦੇ ਆ ਜਾ ਉਹਨੂੰ।
ਉਹ ਉਹ ਤਾਂ ਦੇਖਦਾ ਵੀ ਨਹੀਂ।
ਆਪੇ ਖਾਣੀ ਉਹਨੇ ਬਹੁਤ ਰੋਟੀਆਂ ਦੋ ਰੋਟੀਆਂ।
ਉਹਨੂੰ ਹੈ ਹੀ ਨਹੀਂ ਵੀ ਇਹ। ਇਹ
ਬਹਿ ਵੀ ਉੱਥੇ ਬਹਿ ਬਹਿ ਉਹ ਬਹਿ ਉੱਥੇ ਜਾ ਕੇ
ਇਹ ਨਾਲ ਡਲੇ ਮਾਰ ਡਲੇ ਮਾਰਦੇ ਹੁੰਦੇ ਆ ਵੀ ਰੋਟੀ ਕਾਤੇ
ਆਉਂਦੇ ਦੇਖਦੇ ਪਿੱਛੇ ਨੂੰ ਇੱਕ ਵਾਰ ਨਹੀਂ ਦੇਖਿਆ ਉਹਨੇ ਪਿੱਛੇ ਨੂੰ।
ਲੰਘ ਗਿਆ।
ਹੋ ਜਾਂਦਾ ਸੁਣਦਾ ਹੀ ਨਹੀਂ
ਲੰਘਣਾ ਹੀ ਆ
ਬੋਲਾ ਕੁੱਤਾ ਹੈ ਇਹ ਬੋਲਾ ਕੁੱਤਾ ਤੁਹਾਡੇ ਬਾਅਦ
ਇੱਕ ਹੋ ਜਾਂਦਾ। ਤੂੰ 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 ਪਤਾ ਨਹੀਂ ਇਹਨੂੰ ਕਿਆ
ਕੋ ਇੱਕੋ ਤਾਰ ਦੇ ਦਲ ਕੰਨ ਦੇਖ ਲੈ ਦੋਹਾਂ ਦੇ।
ਹੈ?
ਕੰਨ ਦੇਖ ਲੈ ਕਿਵੇਂ ਖੜੇ ਆ।
ਭਾਈ ਭਾਈ ਹੈ ਦੋਨੋਂ।
ਆਹ ਛਾਵਾਂ ਨਹੀਂ ਮਿਲਣੀ ਹੈਗੀ ਕਿਤੇ।
ਉਹ ਕਰਦੇ ਯਾਰ ਪੱਧਰੀ।
ਆਰਾਮ ਆਉਂਦਾ ਏ।
ਆ ਫਿਰ ਦਾਬ ਕੇ ਮੈਂ ਜਦਰ ਤੇ। ਕੀ ਆ ਜਗ੍ਹਾ
ਹਾਂ
ਉਹ ਪਾਣੀ ਨੀ ਲਾਇਆ ਆਪਾਂ ਨੇ।
ਯਾਰ ਉਹ ਇਹਨੂੰ ਵੈਲਡ ਕਰਾ ਲਓ ਯਾਰ ਕਾਹਨੂੰ ਜਲੂਸ ਕੱਢਿਆ ਤੁਸੀਂ ਮੰਜਾ ਹਾਲ ਤਾਂ ਦੇਖ ਲੈ।
ਉਹਦੇ ਕਿਤੇ ਕਿਤੇ ਬੈਠਣਾ ਹੈ?
ਹੈਂ
ਬੈਲਟ ਤੁਸੀਂ ਪਹਿਲਾਂ ਕਰਾ ਕਰਾ ਛੱਡਿਆ ਹੋਇਆ ਇਹ।
ਹਾਂ।
ਸੋਨੀ ਜਵਾਬ ਦੇ ਗਿਆ।
ਹਾਂ
ਹਾਂ।
ਇਹ ਨਹੀਂ ਹੋਣਾ ਬੈਲਟ ਇੱਧਰ ਲੋਹਾ ਪੇ
ਸੋਨੀ ਕਹਿੰਦਾ ਇਹਨੂੰ ਬੈਲਟ ਕਰ ਸੋਨੀ ਕਹਿੰਦਾ ਇਹਨੂੰ ਬੈਲਟ ਬੈਲਟ ਕਰਾ ਲਓ ਚਾਰੇ ਪਾਸੇ।
ਪੀਜੇ ਵਾਲਾ ਪੀਜੇ ਵਾਲੀ ਨੂੰ ਡਾਇਰੈਕਟਰ ਦੇ ਵਾਲ ਦੇਤਾ ਨਾ
ਹੂੰ
ਐ ਵਧੀਆ ਕਰ ਦੂੰਗਾ ਮੈਂ ਉਹ ਪਾ ਕੇ। ਕਹਿੰਦਾ ਇਹਦੇ ਉੱਪਰ ਉਹ ਲਵਾ ਲਿਓ ਮੇਰੇ ਕੋਲ ਦੇਖਦਾ ਮੈਂ ਮੇਰੇ ਕੋਲ ਪੱਟੀ ਪਈ ਆ।
ਕਿਆ?
ਆਹ ਜਿਹੜੀ ਦਰਵਾਜ਼ੇ ਨੂੰ ਲੱਗਦੀ ਹੁੰਦੀ ਕਿਆ ਹੁੰਦੀ ਆ ਉਹ? ਭਲਾ ਜਿਹਾ ਨਾਮ ਲੰਦਾ ਦਾ ਉਹ।
ਮੈਨੂੰ ਨਹੀਂ ਪਤਾ।
ਤੁਸੀਂ ਵੇਚ ਕੇ ਹੋਰ ਲਿਆ ਮੈਂ ਯਾਰ।
ਹੈਂ? ਨਹੀਂ ਨਹੀਂ ਇਹਦੇ ਪਰ ਹੀ ਲਾ ਦੇਣੀ ਉਹ।
ਜਾਲੀ ਲਵਾ ਲਓ।
ਜਾਲੀ ਨੂੰ ਕਹਿੰਦੇ ਉਹ ਆ, ਤੂੜੀ ਵਾਲੀ ਟੂ ਹੈ
ਰੇਮ।
ਬਾਈ ਆਹ ਚੀਜ਼ ਪਰੇ ਪੈ ਹੁੰਦਾ ਸੀ ਮੰਜੀਆਂ ਨੂੰ ਲਾਈ ਹੋਈ ਆ।
ਫਰੇਮ
ਉਹ ਬਹੁਤ ਖਰਾਬ ਕਰਦੀ ਜਾਲੀ ਪੈ ਨਹੀਂ ਹੁੰਦਾ ਉਹਦੇ ਪਰ।
ਆ ਠੀਕ ਆ ਹਾਂ ਵਧੀਆ
ਆਹ ਚੀਜ਼ ਚਾਹੀਦੀ ਦਮ ਦੇਣੇ ਵਾਲੀ।
ਹੂੰ।
ਫਿਰ
ਇਹ ਹੈ ਇਹ ਹੈ ਵੀ ਦੂਰਾ ਦੂਰਾ ਬਣਿਆ ਹੋਇਆ।
ਫਿਰ ਆਰਾਮ ਆਉਂਦਾ ਏ।
ਹੂੰ, ਹੈ 6 ਪਾਵੇ ਆ ਇਹਨੂੰ। ਜਿਹੜੇ ਸਾਹਮਣੇ ਬੈਠੇ ਇੱਕ ਪੰਜ ਰਹਿ ਜਾਣੇ ਮੈਨੂੰ ਲੱਗਦਾ।
ਦਲਵੀਰ ਅੰਬੀਆਂ ਵੀ ਲੱਗੀਆਂ ਪੱਕਣ ਹੁਣ।
ਅੰਬੀਆਂ ਯਾਰ ਬਹੁਤ ਝੜ ਗਈਆਂ ਰਾਤ।
ਹੂੰ।
ਲਓ ਜੀ ਇੱਕ ਟਰੈਕਟਰ ਹੋਰ ਆ ਗਿਆ ਸਾਡੇ ਬੈਠੇ ਬੈਠੇ ਹੀ।
ਜਨਰੇਟਰ
ਜਨਰੇਟਰ ਪਿਆ ਹੋਇਆ।
ਜ਼ਿਮੀਦਾਰ ਨੂੰ ਸਾਲੀ ਟੇਕ ਨਹੀਂ ਹੈਗੀ ਮੈਂ ਦੇਖ ਲਿਆ।
ਇਹ ਹੈਗਾ ਭਾਈ ਜੱਗਾ।
ਚੇਕ ਕਰੂਗੀ ਹੁਣ ਬਾਈ ਉਹ ਕਰਨਾ।
ਇਹ ਜਗਦੀਪ ਸਿੰਘ
ਪਨੀਰੀਆਂ ਮਾਰਨੀ ਥੋੜੀਆਂ ਇੱਕ ਦਿਨ ਪਿੱਛੇ।
ਇਹ ਜਗਦੀਪ ਸਿੰਘ ਜੱਗਾ।
ਮੈਂ ਤੈਨੂੰ ਗੱਲ ਕਰਦਾ ਵੀ ਜ਼ਿਮੀਦਾਰ ਨੂੰ ਵਿਚਾਰੇ ਨੂੰ ਟੇਕ ਨਹੀਂ ਹੈਗੀ।
ਹਾਂ।
ਲੱਗੋ ਲੱਗ ਗਿਆ ਸਾਲਾ ਕੰਮ ਸਾਰਾ।
ਦੇਖ
ਆ ਹੁਣ ਜੱਗਾ ਮਨਾਇਆ ਮੱਕੀ ਲੈ ਕੇ ਜਾਣੇ ਨੂੰ।
ਹੂੰ।
ਮੈਂ ਯਾਰ ਤੂੰ ਮੱਕੀ ਲੈ ਕੇ ਜਾ ਵੀ ਮੈਂ ਲੇਜ਼ਰ ਕਰਾਂ। ਹੁਣ ਸਾਲਾ ਟਰੈਕਟਰ ਕਾਟ ਵੱਜਿਆ ਵਾ ਮੈਂ ਵੀ ਕਿਸੇ ਕੰਮ ਕਾਰ ਨੂੰ ਜਾਣਾ ਕਿਹੜਾ
ਟਰੈਕਟਰ ਇਹ ਪਾ ਲੈ। ਇਹ ਪਾ ਦੇ ਉੱਥੇ।
ਆ ਮਾੜਾ ਜਨਰੇਟਰ ਕਰਕੇ ਫਿਰ ਉਹ ਮੈਨੂੰ ਆਇਆ ਮੈਂ ਕੱਢ ਕੇ ਬਾਹਰ ਪਾ ਦੂੰਗਾ ਲਿਆ ਕੇ ਇਹਨੂੰ।
ਉਹ ਕੱਢ ਲਿਆਉਣੀਆਂ ਨੇ
ਪਿੰਡ ਲੈ ਕੇ ਪਾ ਦੀ ਚਾਹੇ ਕੋਈ ਨਾ
ਹੈਂ
ਹੈ
ਪਿੰਡ ਲੈ ਕੇ ਪਾ ਦੀ।
ਆਹੋ
ਆ ਜੱਗਿਆ ਜੱਗ- ਜੱਗੇ ਨੂੰ ਭੇਜਿਆ ਹੁਣ ਮੱਕੀ ਜੱਗਾ ਜਾਊਗਾ ਮੱਕੀ ਲੈ ਕੇ ਹੁਣ ਐਤਕੀ।
ਲੋਡ ਹੋ ਗਿਆ ਕਿਹੜਾ ਲੋਡ ਅੱਧਾ ਘੰਟਾ ਹੋ ਲੋਡ ਹੋਣ ਨੂੰ
ਮੈਂ ਜੱਗੇ ਨੂੰ ਕਿਹਾ ਮੈਂ ਗੇੜਾ ਲਾ ਕੇ ਯਾਰ ਮੈਂ ਲੇਜ਼ਰ ਮਾਰਾਂ। ਕਿਉਂਕਿ ਕੱਲ ਨੂੰ ਫਿਰ ਮੈਂ ਉੱਧਰ ਜਾਣਾ ਪਰਸੋਂ ਨੂੰ ਹੁਣ ਫਿਰ ਇੱਧਰ ਜਾਣਾ ਹੈਗਾ ਕੰਮ।
ਲੋ ਬਾਈ ਠੰਡਾ ਪਾਣੀ ਪੀ ਸਤਿ ਸ੍ਰੀ ਅਕਾਲ ਜੀ।
ਲੈ ਭਾਈ
ਜੱਗੇ ਲਾਈਟ ਆ ਗਈ।
ਆਹ।
ਟੈਟ ਆ ਗਈ।
ਹਾਂ ਘਰਾਂ।
ਘਰਾਂ ਆ ਗਈ। ਪੂਰੇ ਤਾਂ ਨਹੀਂ ਆਈ।
ਪੂਰੇ ਤਾਂ ਹੁਣ ਕਿਸੇ ਗੱਲ ਨਾਲ ਆਊਗੀ।
ਪਰ ਜੱਗੇ ਨਾਲ ਮਾਰਨਾ ਜਾਂ ਜੱਗੇ ਨੇ ਜਨਰੇਟਰ ਪਰ ਲਾਈਟ ਆ ਜਾਂਦੀ ਹੈ।
ਹੈਂ ਹਾਂ ਆ ਵੀ ਜਾਂਦੀ ਆ ਬਾਈ
ਜੱਗੇ ਨੇ ਭਰ ਕੇ ਜਨਰੇਟਰ ਬੰਦ ਕਰੇ ਜਦੋਂ ਲਾਈਟ ਆ ਗਈ।
ਕੱਲ ਹਨਾ?
ਨਾ ਉਦਣ ਜੇ ਸਾਹਿਬ ਜੀ ਨਾਲ ਪਾਇਆ ਹੋਇਆ।
ਕੱਲ ਵੀ ਅਸੀਂ ਪਨੀਰੀ ਭਰੀ ਉਹਦੇ ਬਾਅਦ ਆ ਗਈ ਫਿਰ ਨੇਰੀ ਆ ਗਈ ਫਿਰ ਜਦੇ ਕੱਟ ਹੋ ਗਈ।
ਹਾਂ ਹਾਂ ਕੱਲ ਵਾਲੀ ਲਾਈਟ।
ਕੱਲ ਆ ਲਈ ਉਹ ਕਰਮ ਜੀ ਨੇ ਛੱਡੀ ਦੀ ਥੋੜੀ ਜਿਹੀ ਭਰ ਗਿਆ ਤਾਂ ਕਿਆਰਾ
ਆ ਲਈ 10 ਮਿੰਟ ਆ ਲਈ
ਅੱਛਾ ਉਹ ਪਨੀਰੀਆ ਉਹ ਬਾਈ ਪਨੀਰੀਆ ਭਰਾਉਣਾ ਹੀ ਸੀ।
10 15 ਮਿੰਟ ਜਦੇ ਨੇਰੀ ਆ ਗਈ ਫਿਰ ਬੰਦ ਹੋ ਗਈ ਜਦੇ ਪਨੀਰੀ ਗਿਆ ਭਰ ਹੋਈ ਜਾਨੂੰ ਅਗਲਾ ਖੇਤ ਚ ਪਹੁੰਚੇ ਫਿਰ ਭੱਜ ਗਈ।
ਹੂੰ ਹੂੰ।
ਨੇਰੀ ਆ ਗਈ ਜਦੇ। ਬਾਕੀ ਭਰਨੀਆਂ ਤਾਂ ਪੈਣੀਆਂ ਪਾਈ।
ਬਿਲਕੁਲ।
ਆ ਤਸੱਲੇ ਨਾਲ ਪਾਣੀ ਲਾਉਣਾ।
ਨਾ ਮੜਾ ਰੇਤਾ ਪਾਉਣਾ।
ਲੈ
ਦਵਾਈ ਛੱਟੂਗਾ
ਦਵਾਈ ਛੱਡਦੀ ਆ ਥੋੜੀ
ਪਾਲਾ ਪਿਆ।
ਮੇਰੇ ਦਿਮਾਗ 'ਚ ਨਹੀਂ ਮੈਂ ਵੀ ਦਵਾਈ ਪਾਉਣੀ ਪਨੀਰੀ ਮਾ।
ਕੱਲੂ ਪਾ ਦੀ ਤੈਂ ਕੱਲ ਬੀਜੀ
ਆ ਹੁਣ ਕਰ ਰਾਤ ਤਾਂ ਬੀਜੀ ਆ
ਕੱਲ ਸ਼ਾਮ ਨੂੰ ਬੀਜੀ ਆ।
ਫਿਰ ਕੱਲੂ ਵੀ ਪਾ ਦੀ।
ਅੱਜ ਸ਼ਾਮ ਨੂੰ ਪਾ ਦੀ।
ਲਿਆਉਂਦਾ ਫਿਰ ਕੱਲ
ਅੱਜ ਸ਼ਾਮ ਨੂੰ ਜਾਂ ਕੱਲ ਨੂੰ। ਉਹ ਅੱਜ ਨਾ ਨਹੀਂ ਕੱਲੂ ਪਾਈ।
ਹੂੰ ਆਹੋ
ਫਿਰ ਦਾਣਾ ਤੁਰ ਪੰਦਾ ਏ।
ਕੱਲ ਸ਼ਾਮ ਕੱਲ ਸ਼ਾਮ ਨੂੰ ਭਰ ਦੂੰਗਾ।
ਹਾਂ।
ਦਾਣਾ ਤੁਰ ਪੰਦਾ ਏ। ਇਹ ਮੜਾ ਦਾਣਾ ਖੜ ਜਵੇ ਐਨ ਜੰਮਣੇ ਤਾਂ ਸਵੇਰੇ ਭਰਦੀ ਕੱਲ ਨੂੰ
ਕੱਲ ਨੂੰ 3:00 ਵਜੇ ਤੇ ਭਰ ਦੇਣੀ। ਨਾ ਨਾ ਕੱਲ ਨੂੰ 3:00 ਵਜੇ ਤੇ ਭਰ ਕੇ ਉਹਦੇ ਬਾਅਦ ਦਵਾਈ ਛੱਡ ਕੇ 6 ਵਜੇ ਪਾਣੀ ਕੱਢਦਾ 7 ਵਜੇ ਦਾ ਬਸ।
ਹੂੰ
ਰਿਜ਼ਲਟ ਵੀ ਚੱਲਦਾ ਜੇ ਵੋਟਾਂ ਦਾ।
ਵੋਟਾਂ ਦਾ ਬਈ ਚੱਲ ਰਿਹਾ।
ਵੋਟਾਂ ਦਾ ਹੁਣ
ਪੰਜਾਬ 'ਚ ਜਿਹੜੀ ਉਮੀਦ ਤੀ ਉਹ ਤਾਂ ਚੱਲ ਰਹੀ ਆ ਹਾਲੇ ਹਾਲ ਦੀ ਘੜੀ।
ਬਾਕੀ ਬਾਈ ਉਧਰ ਅੰਮ੍ਰਿਤਪਾਲ ਵੀ ਬਹੁਤ ਲੀਡ ਕਰ ਗਿਆ ਉਹ ਨਹੀਂ ਹਾਰਦਾ ਹੁਣ।
ਹੈ ਅੰਮ੍ਰਿਤਪਾਲ ਵੀ
26000 ਕਰ ਗਿਆ।
ਜਿੱਤ ਗਿਆ ਤਾਂ।
26000 ਵੋਟਾਂ ਨਾਲ
ਦੂਆ ਆਪਣਾ ਭਾਈ ਸਰਬਜੀਤ ਸਿੰਘ ਆ ਜਿਹੜਾ।
ਦੂਆ ਵੀ ਉਹ ਵੀ 14000
ਉਹ 14 15000
ਉਹ ਹਾਂ 14000 ਕਰ ਗਿਆ ਉਹ। ਉਹਦਾ ਵੀ ਔਖਾ ਹੀ ਆ ਹੁਣ ਉਹ ਵੀ ਨੀ ਟੁੱਟਦੀ।
ਹੈ ਲੀਡ?
ਹਾਂ ਲੀਡ ਹੈ ਜਿਹੜੀ 10000 ਤੋਂ ਉੱਪਰ ਚਲੇ ਗਈ ਨਾ ਇਹ ਔਖੀ ਟੁੱਟਦੀ ਆ ਫਿਰ
ਉਹ ਆਏ ਆ ਇਹ ਵੋਟ ਲੱਖਾਂ 'ਚ ਪੈਂਦੀ ਆ ਬਾਈ
ਹੂੰ
ਆਹੋ ਇਹ ਵੀ ਹਾਂ
ਦਸ ਦਸ 15 15 ਲੱਖ ਵੋਟਾਂ ਦੀ ਗਿਣਤੀ ਹੁੰਦੀ ਆ।
ਹੂੰ
ਕੁਛ ਨਹੀਂ ਪਤਾ ਹਲੇ ਬਾਕੀ ਉਮੀਦ ਆ ਹੁਣ ਇਹ ਤਾਂ ਪੱਕੇ ਆ ਬਾਈ ਜਿੱਤੋਗੇ
ਕੋਈ ਨਹੀਂ ਪਤਾ।
ਇਹਦਾ ਤੂੰ ਜਿੱਤ ਜਾਵੇ ਯਾਰ।
ਹਾਂ।
ਕੋਈ ਹੋਵੇ ਨਾ ਹੋਵੇ।
ਬਾਕੀ ਉੱਪਰ ਦੇਖੋ ਕੌਣ ਬਣਦਾ ਮੋਦੀ ਜਾਂ ਕਾਂਗਰਸ।
ਹੂੰ ਉੱਪਰ ਦੇਖਦੇ ਆ।
ਉੱਪਰ ਦਾ ਜੇ ਕਾਂਗਰਸ ਆ ਜਾਵੇ ਵਧੀਆ ਹੈ
ਮੋਦੀ ਹਾਰਨਾ ਚਾਹੀਦਾ ਅਸੀਂ ਤਾਂ
ਮੈਂ ਕਹਿੰਦਾ
ਮੋਦੀ ਨੇ ਤਾਂ ਬਹੁਤ
ਅਸੀਂ ਤਾਂ ਸਾਰਾ ਪੰਜਾਬ ਇਹੀ ਕਹਿੰਦਾ ਇਹ ਸਾਰਾ ਇੰਡੀਆ ਹੀ ਕਹਿੰਦਾ ਇਹ।
ਬਾਈ ਚਾਹੇ ਹਾਥੀ ਆ ਜਾਵੇ। ਹਾਂ
ਦੋਏ ਪਾਰਟੀਆਂ ਜਾਂ ਕਾਂਗਰਸ ਹੋਣੀ ਆ ਜਾਂ ਮੋਦੀ ਹੋਣਾ ਹੈ।
ਮੋਦੀ ਦੇ ਬਈ ਜੇ ਮੋਦੀ ਆ ਗਿਆ ਮਹਿੰਗਾਈ ਬਹੁਤ ਵਧਣੀ ਆ ਮਹਿੰਗਾਈ ਬਹੁਤ ਵਧਣੀ ਆ ਤੂੰ ਦੇਖੀ ਜਾਈਂ ਤੂੰ
ਮੋਦੀ ਨੇ ਦੁਖੀ ਕਰੇ ਵੇ ਆ। ਜ਼ਿਮੀਂਦਾਰਾਂ ਵੱਲ ਨੂੰ ਤਾਂ ਸਾਲਾ ਦੇਖਦਾ ਹੀ ਨਹੀਂ।
ਆਹੀ ਮੌਕਾ ਤਾਂ ਲੋਕਾਂ ਨੇ ਯਾਰ ਫੇਰ ਉਹੀ ਕੰਮ ਕਰਤਾ
ਕੁਛ ਨਹੀਂ ਦੇਖਦਾ।
ਹੈ ਜ਼ਿਮੀਂਦਾਰਾਂ ਨੂੰ ਤਾਂ ਸਾਲਾ ਐਂ ਕਹਿੰਦਾ ਵੀ ਮਾਰ ਦਵਾਂ ਇਹਨਾਂ ਨੂੰ ਗਲ ਗੂਠਾ ਦੇ ਕੇ ਬਸ ਵੀ ਜੂੰਦੇ ਕਾਤੇ ਘੁੰਮਦੇ ਆ।
ਮ- ਹੂੰ ਵੀ ਧਰਨਾ ਦਾ ਕੋਈ ਲਾਵੇ ਹੀ ਨਾ ਮੇਤੇ
ਹਾਂ ਦੁਖੀ ਕਰੇ ਵੇ ਸਾਲੇ ਨੇ।
ਆਓ ਫਿਰ।
ਹੂੰ।
ਮੋਦੀ ਹਾਰ ਨਾ ਜਾਵੇ।
ਆ ਮੌਕਾ ਆਇਆ ਤਾਂ 5 ਸਾਲ ਬਾਅਦ ਮੈਨੂੰ ਲੱਗਦਾ ਅੱਕਾ ਹੀ ਲੰਘ ਜਾਣਾ ਇਹ ਵੀ।
ਸਾਡੀ ਦੁਨੀਆ ਨਹੀਂ ਨਾ ਉਹ ਕਰਦੀ ਹੈਗੀ।
ਉਹ ਆਪਣੇ ਆ ਪੰਜਾਬ ਸਟੇਟ ਛੋਟੀ
ਹੁਣ ਜਿਹੜੇ ਜਿਹੜੇ ਹੁਣ ਵੋਟ ਪਾਉਣੇ ਵਾਲੇ ਆ ਉਹ ਕਦੇ ਦੇਖਿਆ ਨਹੀਂ ਵੀਡੀਓ ਕਿ ਕਹਿੰਦਾ 5000 ਰੁਪਏ ਲੀਟਰ ਹੋ ਜੇ ਡੀਜ਼ਲ ਹਮ ਪਵਾਏਂਗੇ।
ਹੂੰ। ਲੈ।
ਹੂੰ ਉਹ ਅੰਨੇ ਭਗਤਾ ਫਿਰ ਉਹ
ਪਵਾ ਲੈ ਭੈਣ 5000 ਰੁਪਏ ਹਾਂ
ਹੈਂ?
ਅੰਨੇ ਭਗਤਾ ਉਹ।
ਦੂਏ ਦਿਨ ਸਾਈਕਲ ਘੁੰਮਦਾ ਤਾ ਬੰਦਾ।
ਹਾਂ।
ਪਵਾ ਲੈ 5000 ਰੁਪਏ ਲੀਟਰ।
ਉਹ ਅੰਨੇ ਭਗਤਾ ਫਿਰ।
ਉਹ ਨਹੀਂ ਬੰਦਾ ਚੁਣੋ ਇਹ ਸਭ ਚੀਜ਼ ਛੱਡ ਕੇ ਜਿਹੜਾ ਕੰਮ ਕਰ ਰਿਹਾ।
ਉਹ ਕੋਈ ਲਿਮਟ 'ਚ ਹੁੰਦੀ ਆ ਚੀਜ਼ ਯਾਰ
ਨਾਲੇ ਹੁਣ 10 ਸਾਲ ਹੋ ਗਏ ਯਾਰ ਬਣਦੇ ਬੰਦਾ ਬਦਲਣਾ ਚਾਹੀਦਾ
ਹਾਂ।
ਕੋਈ ਲਿਮਟ 'ਚ ਹੁੰਦੀ ਆ ਚੀਜ਼।
ਬੰਦਾ ਬਦਲਣਾ ਚਾਹੀਦਾ।
ਜਿਹੜੇ ਦਾ ਹੁਣ ਕੰਮ ਤਕੜਾ ਜ਼ਿਮੀਂਦਾਰਾਂ ਦਾ ਇਹਦਾ ਤਾਂ ਤੇਲ ਹੀ ਨਹੀਂ ਪੂਰਾ ਹੁੰਦਾ ਹੁਣ।
ਹੋਰ?
ਆ ਹੁਣ ਮੈਨੂੰ ਭੂਤ ਨਹੀਂ ਭੁੱਲੀ ਪਈ ਆ।
ਹੂੰ ਤੇਲੇ ਤੇਲ ਹੀ ਬਾਈ ਪੂਰਾ ਹੁੰਦਾ।
ਸਵੇਰੇ ਟੈਂਕੀ ਭਰਾਉਂਦੇ ਆ ਸ਼ਾਮ ਨੂੰ ਸਾਲੀ ਖਾਲੀ ਆ।
ਹੂੰ
ਹੂੰ।
ਸਵੇਰੇ ਭਰਾਉਂਦੇ ਆ ਸ਼ਾਮ ਨੂੰ ਫੇਰ ਖਾਲੀ ਆ।
ਇਹ ਤਾਂ ਹੈ ਉਹ। ਹੂੰ ਕਿ 90 ਰੁਪਏ ਪਹੁੰਚਿਆ ਹੈ, ਜੇ ਨਾ 100 ਨੂੰ ਪਹੁੰਚਿਆ ਡੀਜ਼ਲ ਤਾਂ ਫਿਰ ਦੇਖੀ।
ਹਾਂ ਹਾਂ।
ਆਰਾਮ ਨਾਲ ਪਹੁੰਚੂ ਆਰਾਮ ਨਾਲ ਸਾਲ ਦੇ ਵਿੱਚ ਵਿੱਚ ਪਹੁੰਚੂ ਨਾਲ ਸਾਲ ਡੇਢ ਸਾਲ ਚ।
ਮੈਂ ਹੁਣ ਜਿਹੜਾ ਵੋਟਾਂ 'ਤੇ ਖਰਚਾ ਕਰਿਆ ਮੋਦੀ ਨੇ ਉਹ ਹੁਣ ਪੂਰਾ ਹੀ ਕਰਨਾ।
ਬਾਪੂ ਜਿੱਦਣ ਲੈ ਜੇ ਲਿਆਂਦਾ ਬਾਪੂ ਕਹਿੰਦਾ ਢੋਲ ਭਰਾ ਕੇ ਰੱਖ ਲੈ।
ਹਾਂ ਇਹ ਗੱਲ।
ਹਾਂ।
ਹਾਂ
ਮੈਨੂੰ ਕਹਿੰਦਾ ਮੈਂ ਕਹਿੰਦਾ ਢੋਲ ਲੱਗ ਲਏ ਹੋਣੇ ਸਾਲੇ ਤਿੰਨ ਜਾਤੇ ਚਾਰ।
ਹਾਂ। ਫੇਰ ਤੂੰ ਭਰਾ ਲੈਂਦਾ।
ਇੱਕ ਢੋਲ ਨੇ ਕਿਆ ਕਰਨਾ ਤਾਂ।
ਲੈ।
ਢੋਲ ਦੀ ਭਰਾਉਣ ਦੀ ਲੋੜ ਹੀ ਨਹੀਂ 60 ਲੀਟਰ 68 ਲੀਟਰ ਦੀ ਟੈਂਕੀ ਆ। ਢੋਲ 'ਚ ਤਿੰਨ ਟੈਂਕੀਆਂ ਹੋ ਕਰਨੀਆਂ ਚਾਰ।
ਹਾਂ ਤਾਂ ਗੱਲ।
ਉੱਥੇ ਭਰਾ ਲਿਆਉਂਦਾ ਟੈਂਕੀ ਉਹ ਮੈਂ ਜਾ ਕੇ
ਆਹੋ ਆਪਣੇ ਤਾਂ ਹੁਣ ਅੱਡੇ ਪਰ ਤਾਂ ਹੈਗਾ ਪੰਪ।
ਉਹ ਨਾਲੇ ਆ ਪੰਪ ਅਸੀਂ ਤਾਂ ਕੈਨੀ ਚੱਕ ਕੇ ਦੇਖੀ ਉਹਨੂੰ।
ਮੈਂ ਤਾਂ ਟੈਂਕੀ ਫੁੱਲ ਕਰਾਉਂਦਾ ਏ।
ਉਹਨਾਂ ਚਾਹੀਦੀ ਵੀ ਨੀ।
ਅਸੀਂ ਵੀ ਇਹ
ਕੈਨੀ ਦਾ ਮੈਂ ਫੋੜ ਨੂੰ ਲੈ ਕੇ ਪਾਉਣ ਜਾਂਦਾ ਹੁੰਦਾ ਜਦ ਲੈ ਜਾਂਦਾ ਵੀ ਚੱਲ ਇਹ ਕਿਹੜਾ ਇੰਨਾ ਉਹ ਕਰਨਾ।
ਹੂੰ, ਇਹਦੇ ਖੁਰੀ ਨਹੀਂ ਲਵਾਈਆਂ ਹੋਈਆਂ ਪੱਕੀ ਸੜਕ ਤੋਂ ਨਹੀਂ ਚੜਦਾ।
ਸ਼ਾਹੀ ਟਰੈਕਟਰ ਸਾਲਾ ਜਨਰੇਟਰ ਨੂੰ ਬਹੁਤ ਲੋਟ ਹੈ।
ਜਨਰੇਟਰ ਪੱਕਾ ਹੀ ਪਾਇਆ ਵਾ ਉਹਦੇ ਨਾਲ।
ਜਨਰੇਟਰ ਪਾ ਕੇ ਖੜਾਇਆ ਹੋਇਆ ਜਨਰੇਟਰ ਨੂੰ ਚੱਲਦਾ ਉਹ। ਗਾਹ ਜੀਰੀ ਜੀਰੀ ਵੀ ਜਨਰੇਟਰ ਨੂੰ ਜੇ ਲੋਡ ਪਈ ਬਾ ਟੈਂਕੀ ਫੁੱਲ ਕਰਾ ਦੇਣੀ ਉਹਦੀ ਇੱਕ ਵਾਰ।
ਵਧੀਆ।
ਹੂੰ ਮੱਠਾ ਮੱਠਾ ਚੱਲੀ ਜਾਂਦਾ।
ਲੈ ਚੱਲੀ ਜਾਂਦਾ।
ਬਾਕੀ ਮੀਂਹ ਗਿਣੀ ਦਾ ਹਲੇ ਕੁਛ ਨਹੀਂ ਸਵਾਲ।
ਬਾਈ ਰਾਤ ਬੜਾ ਝੱਖੜ ਆਇਆ ਬੱਲੇ
ਪਰ ਜੇ ਮੋਦੀ
ਹਾਂ
ਬੱਲੇ।
ਫੇਰ ਆ ਗਿਆ ਕੰਮ ਖਰਾਬ ਹੋ ਜਾਣਾ ਸਾਰਾ।
ਹਨੇਰਾ ਬਹੁਤ ਆਇਆ।
ਹੂੰ
ਹੂੰ
ਦੁਨੀਆ ਦਾ ਸਰਕਲ ਹਿੱਲ ਜਾਣਾ ਜਮਾਂ ਹੀ ਫਿਰ
ਹਿਲਾ ਦੇਣਾ ਇਹਨੇ।
ਹੂੰ
ਜੇ ਦੁਬਾਰੇ ਆ ਗਿਆ।
ਐਨ ਬੜਾ ਤਾਂ ਸਾਨੂੰ ਵੀ ਮਾਰ ਲਿਆ ਲੋਕਾਂ ਨੇ ਇਹਨੂੰ ਬਣਾਈ ਜਾਂਦੇ ਆ।
ਦੁਨੀਆ ਪਤਾ ਨਹੀਂ ਸਾਲੇ ਪਤਾ ਨਹੀਂ ਕਿਆ ਕਰੀ ਜਾਂਦੇ ਨੇ
ਉਹ ਯੂਪੀ ਐਮਪੀ ਉਧਰ ਬਿਹਾਰ ਇਹ ਸੀਟਾਂ ਜਿੱਤਦੇ ਆ।
ਬਾ ਤਾਂ ਹੀ ਕਰਿਆ।
ਪੰਜਾਬ ਕਾਹਦੇ ਛੋਟਾ ਕਰਿਆ ਤਾਂ ਹੀ ਕਰਿਆ ਉਹਨਾਂ ਨੇ। ਪੰਜਾਬ ਕਿੱਡਾ ਬੜਾ ਤਾਂ ਨਹੀਂ ਪੰਜਾਬ ਨੇ ਲੱਗੇ ਸਰਕਾਰ ਬਣਾ ਦੇ ਕਰਨੀ ਤੀ ਆਪਣੀ।
ਹੂੰ।
ਕਿ ਨਹੀਂ ਤਾਂ ਹੀ ਕਰਿਆ।
ਪੰਜਾਬ ਦੇ ਸਾਰੇ ਅੰਗ ਪੈਰੇ ਵੜਤੇ ਇਹਨਾਂ ਨੇ।
ਵੜਤੇ ਸਾਰਾ ਕੁਝ ਕਿਆ ਰਹਿ ਗਿਆ ਇੰਨਾ ਕੁ ਰਹਿ ਗਿਆ ਹੁਣ।
ਹਾਂ।
ਹਿਮਾਚਲ ਗਿਆ ਰਾਜਸਥਾਨ ਗਿਆ ਵਿੱਚ ਤੇ ਹਰਿਆਣਾ ਗਿਆ।
ਰਾਜਸਥਾਨ ਹਰਿਆਣਾ ਤੇ ਪਾਕਿਸਤਾਨ ਉੱਧਰ ਕਰਤਾ ਪੰਜਾਬ ਉਹ ਵੀ ਤਾਂ ਉਹ ਵੀ ਤਾਂ ਪੰਜਾਬ ਏ ਤਾਂ।
ਹਰਿਆਣਾ। ਪੰਜਾਬ ਇਹ ਤਾਂ।
ਹਾਂ ਕਿੱਡਾ ਪੰਜਾਬ ਤਾਂ।
ਪੱਕੀ ਗੱਲ ਆ, ਸਰਕਾਰ ਸਰਕਾਰ
1947 ਦੇ ਪਹਿਲਾਂ।
ਪਾਕਿਸਤਾਨ 'ਚ 900 ਕਿਲੋਮੀਟਰ ਤੱਕ
ਇਕੱਲੀ ਬਣਾਇਆ ਕਰਨਾ
ਹੈ? ਚੱਲ 1947 ਹੈ?
ਪੰਜਾਬ ਪਿਆ ਆਪਣੇ ਕਿੰਨੇ ਤੱਕ ਹੈ 200 ਕਿਲੋਮੀਟਰ ਅੰਮ੍ਰਿਤਸਰ ਤੇ ਇੰਨਾ ਕੁ ਹੈ।
ਹਾਂ ਕਿਆ ਕੁਛ ਵੀ ਨਹੀਂ ਹੈ।
ਪਾਕਿਸਤਾਨ 'ਚ 900 ਕਿਲੋਮੀਟਰ ਤੱਕ ਪਿਆ ਪੰਜਾਬ
ਹਾਂ। ਪੰਜਾਬ ਹਾਂ ਉੱਧਰ ਵੰਡਿਆ। ਚੱਲ ਉਹ ਚੱਲ ਬਣਤਾ ਤਾਂ 47 ਚ 47 ਤੇ ਬਾਅਦ ਉਹਨਾਂ ਨੂੰ ਪੰਜਾਬ ਬਣਦੇ।
ਹੂੰ।
ਉਹ ਫੇਰ ਛੋਟਾ ਕਰੀ ਗਏ। ਹਲੇ ਵੀ ਛੋਟਾ ਕਰਨੇ ਨੂੰ ਫਿਰਦੇ ਆ ਤੂੰ ਦੇਖ ਲਈ।
ਇਹਨਾਂ ਨੇ ਹੋਰ ਸਾਰਾ ਕੁਝ ਕੱਢ ਦੇਣਾ ਪੰਜਾਬ।
ਹਾਂ।
ਬੋਲੀ ਜਿਹਦਾ ਆਪ ਵੰਡਿਆ ਬੋਲੀ ਤਾਂ ਫਿਰ ਹੁਣ ਪੰਜਾਬ 'ਚ ਵੀ ਚੇਂਜ ਚੇਂਜ ਆ।
ਹੂੰ।
ਹਾਂ।
ਬੋਲੀ ਤਾਂ ਹੁਣ ਆ- ਆ ਮੋਹਾਲੀ ਸਾਈਡ ਬੋਲੀ ਹੋਰ ਆ
ਆ
ਇੱਧਰ ਹੋਰ
ਆਪਣੇ ਹੋਰ ਆ ਹਾਂ।
ਲਾਂਡਰਾਂ ਨੂੰ ਦੇਖ ਲਈ ਹੋਰੇ ਤਰ੍ਹਾਂ ਦੀ ਆ।
ਪੁਆਧੀ ਬੋਲਦੇ ਆ।
ਹਾਂ।
ਚਲੋ ਆਪਣੀ ਵੀ ਟੱਚ ਹੈਗੀ ਆ ਥੋੜੀ ਬਹੁਤੀ ਆਪਾਂ ਜਾਣੀ ਕਿ ਉਨੇ ਨਹੀਂ ਹੈਗੇ ਉਹ ਜ਼ਿਆਦਾ ਹੀ ਬੋਲਦੇ ਆ।
ਜ਼ਿਆਦਾ।
ਹਾਂ।
ਆਪਾਂ ਮਾਲਵੇ ਚ ਥੋੜਾ ਮਿਕਸ ਆਉਂਦਾ ਆਪਣੇ ਮਾਲਵਾ। ਆਪਾਂ ਯਾਰ ਇਹ-
ਮਿਕਸ ਆ ਜਾਂਦਾ ਏਰੀਆ ਮਿਕਸ ਆ ਜਾਂਦਾ। ਟੱਚ ਜਾ ਹੋ ਜਾਂਦਾ ਮਾਲਵਾ ਵੀ ਹੋ ਜਾਂਦਾ ਇੱਧਰ।
ਹਾਂ ਬਾਰਡਰ ਲੈਣ ਬੈਠੇ ਆ ਆਪਾਂ।
ਹਾਂ, ਇੱਧਰ ਦੁਆਬਾ ਵੀ ਸ਼ੁਰੂ ਹੋ ਜਾਂਦਾ ਏ।
ਵਿੱਚ ਪੁਆਧ ਵੀ ਦੁਆਬਾ ਸ਼ੁਰੂ ਆ ਦੁਆਬਾ ਨਾਲ ਆ ਆਪਣੇ।
ਦੁਆਬਾ ਵੀ ਸ਼ੁਰੂ ਆ ਭਾਈ ਇੱਧਰ।
ਮਾਲਵਾ ਨਾਲ ਆ ਇੱਧਰ ਪੁਆਧ ਨਾਲ ਆ।
ਹਾਂ।
ਸੈਂਟਰ ਜੇ ਚ ਬੈਠੇ
ਸੈਂਟਰ 'ਚ ਆ। ਸਾਰੀਆਂ ਬੋਲੀਆਂ ਮਿਕਸ ਹੀ ਆ ਆਪਣੀਆਂ।
ਹੂੰ ਅਸੀਂ ਸਮਝ ਜਾਂਦੇ ਆ ਹਰੇਕ ਦੇ ਵੀ ਕਿਆ ਕਹਿੰਦਾ ਵਿਚਾਰਾ
ਹਾਪਾ ਭਰੇ ਸਾਹਮਣੇ ਅਸੀਂ।
ਸਿੱਖ
ਹੂੰ
ਬਾਕੀ ਦੇਖਦੇ ਆ ਭਾਈ।
ਸਮਾਂ
ਰਾਤ ਬਾਈ ਗੱਗੇ ਐ ਸਾਹਿਬ ਹਵਾ ਚੱਲੀ ਆ। ਆਹਾ ਹਾ
ਕੋਈ ਨਹੀਂ ਖਤਮ ਹੁੰਦਾ ਹੈਗਾ ਪੰਜਾਬ ਇਹਨੂੰ ਬਥੇਰੇ ਖਤਮ ਕਰਕੇ।
ਮੈਂ ਖਤਮ ਤਾਂ ਗਿਆ ਹੁਣ
ਹਾਂ ਇਹ
ਮੈਂ ਕਹਿੰਦਾ ਜੇ ਲਾਈਟ ਆਉਂਦੀ ਹੁੰਦੀ ਗੱਗੇ ਜੱਗੇ ਜੇ ਲਾਈਟ ਆਉਂਦੀ ਹੁੰਦੀ ਲੋਕਾਂ ਨੇ ਬੂਟਿਆਂ ਬੱਟਿਆਂ ਨੂੰ ਪਾਣੀ ਲਾਈ ਜਾਣਾ ਤਾਂ। ਰਾਤ ਨੂੰ ਨਾ ਗੇਰ ਦੇਣੇ ਤੇ।
ਹਾਂ।
ਹਾਂ ਇਹ ਫਰਕ ਪੈ ਜਾਣਾ।
ਹਵਾ ਕਹਿੰਦਾ ਥੋੜੀ ਥੋੜੀ ਚੱਲੀ ਆ ਰਾਤ।
ਹੂੰ ਹਾਂ ਕਿ ਕਿੱਥੇ
ਪੂਰਾ ਝਾਂਜਾ ਮੋਟਰ ਭਰਨੀ
ਕਿੱਥੇ ਭਰਨੀ?
ਲੈ ਬਈ ਸਾਰੇ ਹੀ ਔਖੇ ਆ ਲਾਈਟ ਪਿੱਛੇ ਤੇ। ਆ ਬੰਦੇ ਕੋਰਾ ਕਰਨ ਵਾਲੇ।
ਉਹ ਲਾਈਟ ਆ ਗਈ ਹੁਣੀ ਆਈ ਆ। ਉਹ ਲਾਈਟ ਹੁਣੀ ਆਈ ਆ ਹੁਣੀ ਲਾਈਟ ਆਈ ਆ।
ਮੋਟਰਾਂ ਪਾ।
ਉਹ ਲਾਈਟ ਆ ਗਈ ਘਰਾਂ ਵਾਲੀ ਕਹਿੰਦਾ ਹੋਣਾ ਇਹ।
ਉਹ ਘਰਾਂ ਲਾਈਟ ਆ ਗਈ ਬਾਈ।
ਉਹ ਇਹਨੂੰ ਕਹ ਘਰਾਂ ਲਾਈਟ ਆ ਗਈ ਯਾਰ।
ਉਹ ਮੈਂ ਆ ਗਿਆ ਯਾਰ 5 ਮਿੰਟ ਚ
ਘਰਾਂ ਲਾਈਟ ਆ ਘਰਾਂ ਲਾਈਟ ਆ ਗਈ।
ਉਧਰ ਨਹੀਂ ਆਈ ਸੈਲਰ ਪਰ।
ਅੱਛਾ
ਅੱਛਾ।
ਓਏ ਮੈਂ ਲੈ ਕੇ ਜਾਣਾ ਯਾਰ ਮੈਂ ਜਾਣਾ ਲੈ ਕੇ
ਬੜਾ ਕਲੇਸ਼ ਆ ਭਾਈ।
ਉਹ ਜੱਗਾ ਠੀਕ ਆ ਨਾਲ ਨਾਲ ਮੋਟਰ ਚਲਾ ਭਰ ਕੇ ਲੈ ਜਾ ਗਿਆ ਆਪਣਾ।
ਜੱਗਾ ਹੁਣ ਲੈ ਕੇ ਆਇਆ ਤਾਂ ਸਾਡੇ ਕਰਕੇ ਬੈਠ ਗਿਆ ਉਰੇ
ਆ ਨਾਲ ਮੋਟਰ ਜੱਗੇ ਦੀ ਭਰ ਕੇ ਲੈ ਜਾਓਗਾ
ਸਾਲਾ ਲਾਈਟ ਨੇ ਕਲੇਸ਼ ਕਰਾਤਾ।
ਜੱਗੇ ਜੱਗੇ ਨੇ ਕਹਿਣਾ ਮੈਂ ਚੰਗਾ ਬੈਠਿਆ ਨਾ ਹੁਣ।
ਤੂੰ ਲੈ ਜਾ ਆਹ ਚਲਾ ਕੇ ਛੱਡ ਦੇ।
ਭਾਈ ਬਹੁਤ ਤੱਤੇ ਆ ਬਹੁਤ ਤੱਤੇ ਆ।
ਟੀਨਾ ਭਰਦੇ
ਕੱਚਾ ਹੀ ਕੰਮ ਕਰਿਆ ਪਤਾ।
ਕਿਹੜੀ ਨਿਉੜ ਗਈ ਆ?
ਦੁਖੀ ਹੋਇਆ ਮੈਂ ਵੀ। ਮੈਂ ਕੱਚੇ ਹੀ ਕੰਮ ਕਰਿਆ ਵਾ ਟੀਨਾ ਪਰ
ਉਹ ਉੱਥੇ ਤੇ ਭਰ ਲਿਆ ਯਾਰ ਉੱਥੇ ਤੂੰ ਤਾਂ ਥੱਲੇ ਥੱਲੇ ਚ ਪਿਆ ਏ।
ਹਾਂ ਵਾਹ।
ਹਾਂ ਹਾਂ ਆਹ ਤਾਂ ਮਿੱਟੀ ਜੀ ਹੁੰਦੀ ਉਹ ਭਰ ਲਿਆ।
ਸੱਤਾ ਕੰਮ ਆ ਬਾਈ ਕੰਮ ਤੋਂ
ਰੱਖਣ ਅੱਜ ਫੇਰ ਚੜ ਗਿਆ।
ਲੱਕੜ ਫੇਰ ਚੜ ਗਿਆ ਗੱਗੇ।
ਵਧੀਆ ਭਾਈ ਰੱਖਣਾ ਚੜੀ ਜਾਵੇ ਹੁਣ ਕਿਆ ਕਰ ਸਕਦੇ ਆ।
ਹਾਂ ਦੇ ਤਾਂ ਘੁਲ ਗਿਆ ਦੇ ਤਾਂ ਘੁਲ ਗਿਆ।
ਇਹ ਲੈ।
ਅਰਸ਼ਣੀ ਬੀਬੀ ਅਸਲੀ ਤਾਂ ਆਹ ਮੋਟਰ ਆ ਵੀ 2 ਮਿੰਟ ਲੱਗਣੇ ਪਨੀਰ ਭਰਨੇ ਨੂੰ।
ਹਾਂ
ਅੱਧੇ ਕਿਲੋਮੀਟਰ ਪਰ ਹੈ।
ਹੋਰ ਕਿਆ ਹਾਂ ਮਿੰਟ ਇੱਕ ਲੱਗਣਾ ਤੇ ਬਾਅਦ ਜਾ ਆਪਣਾ ਸਾਰਾ ਦਿਨ ਰੱਖੀ ਉੱਥੇ ਕਿ।
ਪੈਪ ਦੱਬੇ ਹੋਏ ਹੁਣ ਕਿਹੜੇ ਖਾਲ ਆ?
ਲੈ ਲੈ ਐ ਨਾ ਕਹਿ ਟਰੈਕਟਰ ਲੈ ਕੇ ਜਾਣਾ ਜੱਗੇ ਨੇ ਮੱਕੀ ਲੱਦਣੇ ਨੂੰ।
ਲੈ
ਹਾਂ
ਬੇ ਬਿਪਤਾ ਹੋਰ ਹੀ ਪਈ ਵੀ ਆ।
ਹੂੰ
ਕਿਹੜੇ ਕਦੀ ਬਿਪਤਾ। ਟਰੈਕਟਰ ਬਥੇਰੇ ਆ ਹੋਰ ਟਰੈਕਟਰ ਆ ਜਾਊਗਾ।
ਉਹ ਮੈਂ ਕਿਹਾ ਇਹਦੇ ਹੱਥ ਲੱਗਾ ਬਈ ਇਹਦੇ ਵਾਲਾ ਟਰੈਕਟਰ ਲੈ ਜੂਗਾ ਆਪਣਾ।
ਹੂੰ
ਤੇਲ ਆਪਣੇ ਵਾਲੇ ਚ ਵੀ ਪੈਣਾ ਇਹਦੇ ਵਾਲੇ ਚ ਪਵਾ ਦੂੰਗੇ।
ਬਿਲਕੁਲ
ਬਿਲਕੁਲ ਜੀ ਠੀਕ ਆ ਬਾਈ ਫਿਰ ਚਲੋ।
ਚਲੋ ਠੀਕ ਆ ਜੀ ਹੁਣ ਅਸੀਂ ਲਾ ਲਈਏ ਨੇਰੂ ਨੂੰ।
ਇੰਨਾ ਥੋੜਾ ਅਗਲੇ ਨੇ ਗੇੜਾ ਲਾਇਆ ਹੋਣਾ ਨੇਰੂ
ਨੇਰੂ ਲਾ ਲਿਆ
ਧੁੱਪ
ਤਾਂ ਲਾਈ ਜਾ ਤੂੰ ਮੱਕੀ ਵੀ ਦੇਖੀਏ ਲਾਤੀ ਕਿੰਨੀ ਕੁ ਹੋ ਗਈ
ਧੁੱਪ ਚੜਦੀ ਆ।
ਜਾਂ ਦੇਖਿਆ ਜਾ ਦੌੜ ਜਾ।
ਚੱਲਿਆ ਮੈਂ।